ਹਾਂਜੀ, ਸੁਣਾ ਦਿਆਂਗੇ, ਕਾਹਲੇ ਨਾ ਪਿਆ ਕਰੋ, ਸਾਰਾ ਕੁਝ ਤੁਹਾਡੇ ਕੋਲ ਹੀ ਆਉਣਾ, ਤੁਹਾਡੇ ਬਗੈਰ ਤਾਂ ਸਾਡੀ ਵੀ ਗਤੀ ਨਹੀਂ। ਤੁਹਾਨੂੰ ਸੁਣਾਉਣ ਵਾਸਤੇ ਹੀ ਲਿਆਇਆ, ਤੁਹਾਨੂੰ ਸੁਣਾਉਣ ਵਾਸਤੇ ਹੀ ਗੱਲ ਕੀਤੀ ਹੈ। ਚਲੋ ਤੁਸੀਂ ਇਨਸਿਸਟ ਕਰਦੇ ਹੋ ਤਾਂ ਮੈਂ ਸੁਣਾ ਦੇਣਾ। ਆਡੀਓ ਦੇ ਹਿੱਸੇ ਤਾਂ ਕਈ ਨੇ, ਇੱਕੋ ਹੀ ਹਿੱਸਾ ਸੁਣਾਉਂਗਾ ਅੱਜ, ਕਿਉਂਕਿ ਇੱਕ ਇੱਕ ਨਾਲ ਹੀ ਕੰਮ ਚਲਾਓ ਅੱਜ।
ਦੇਸੀ ਤੋਂ। ਬਿੱਟੂ ਦੇ ਨਾਲ ਕਿਹੜਾ ਭੂਆ ਦਾ ਮੁੰਡਾ ਰਿਹਾ? ਹੈ ਬਿੱਟੂ ਨਾਲ ਮਾਨ ਸਾਹਿਬ ਦੀ ਲਿਖੀ ਹੈ।
ਆਮ ਆਦਮੀ ਪਾਰਟੀ ਦਾ ਐਮਐਲਏ ਕੀ ਕਹਿ ਰਿਹਾ ਕਿ ਇੱਥੇ ਫਿਕਸਡ ਮੈਚ ਹੈ, ਸਾਡਾ ਤਾਂ ਕੈਂਡੀਡੇਟ ਐਡਾ ਨਿਕੰਮਾ ਦਿੱਤਾ, ਉਹ ਆਪ ਹੀ ਨਿਕੰਮਾ ਕਹੀ ਜਾਂਦੇ ਉਹਨੂੰ।
ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਲੁਧਿਆਣਾ ਵਿੱਚ ਪ੍ਰੈਸ ਕਾਨਫਰੰਸ ਕਰਕੇ ਇੱਕ ਆਡੀਓ ਕਲਿੱਪ ਜਾਰੀ ਕੀਤੀ ਹੈ, ਜਿਸ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਮਜੀਠੀਆ ਦਾ ਦਾਅਵਾ ਹੈ ਕਿ ਕਥਿਤ ਆਡੀਓ ਆਮ ਆਦਮੀ ਪਾਰਟੀ ਦੀ ਲੁਧਿਆਣਾ ਦੱਖਣੀ ਤੋਂ ਵਿਧਾਇਕਾ ਬੀਬੀ ਰਜਿੰਦਰ ਪਾਲ ਕੌਰ ਛੀਨਾ ਦੀ ਹੈ। ਮਜੀਠੀਆ ਵੱਲੋਂ ਸੁਣਾਈ ਗਈ ਇਸ ਆਡੀਓ ਦੇ ਵਿੱਚ ਵਿਧਾਇਕਾ ਲੁਧਿਆਣਾ ਤੋਂ ਆਪਣੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੂੰ ਕਮਜ਼ੋਰ ਉਮੀਦਵਾਰ ਕਹਿ ਰਹੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਨਾਲ ਯਾਰੀ ਹੋਣ ਦੀ ਗੱਲ ਕਰ ਰਹੀ ਹੈ। ਇਸ ਕਥਿਤ ਆਡੀਓ ਨੂੰ ਜਾਰੀ ਕਰਦਿਆਂ ਮਜੀਠੀਆ ਨੇ ਲੁਧਿਆਣਾ ਦੇ ਵਿੱਚ ਭਾਜਪਾ ਦੇ ਨਾਲ ਆਪ ਦਾ ਫਿਕਸ ਮੈਚ ਹੋਣ ਦੀ ਗੱਲ ਕਹੀ ਹੈ।
ਸੁਣਾ ਦਿਆਂਗੇ, ਕਾਹਲੇ ਨਾ ਪਿਆ ਕਰੋ, ਸਾਰਾ ਕੁਝ ਤੁਹਾਡੇ ਕੋਲ ਹੀ ਆਉਣਾ, ਤੁਹਾਡੇ ਬਗੈਰ ਤਾਂ ਸਾਡੀ ਵੀ ਗਤੀ ਨਹੀਂ। ਤੁਹਾਨੂੰ ਸੁਣਾਉਣ ਵਾਸਤੇ ਹੀ ਲਿਆਇਆ, ਤੁਹਾਨੂੰ ਸੁਣਾਉਣ ਵਾਸਤੇ ਹੀ ਗੱਲ ਕੀਤੀ ਹੈ। ਸੁਣਾ ਦੇਣਾ, ਤੁਸੀਂ ਸਵਾਲ ਸੂਲ ਪੁੱਛ ਲਓ, ਕਿਉਂਕਿ ਫਿਰ ਤੁਸੀਂ ਆਡੀਓ 'ਚ ਮਸਤ ਹੋ ਜਾਣਾ।
ਮਜੀਠੀਆ ਸਾਹਿਬ, ਇਕੱਠੇ ਹੀ ਪੁੱਛ ਲਾਂਗੇ ਨਾ, ਇਹ ਦੇਖ ਕੇ, ਸੁਣ ਕੇ ਇਕੱਠੇ ਹੀ ਪੁੱਛ ਲਾਂਗੇ ਨਾ, ਕੋਈ ਇਹਦੇ ਰਿਲੇਟਡ ਵੀ ਸਵਾਲ ਹੋਊਗਾ, ਸਵਾਲ ਇਕੱਠੇ ਹੀ ਪੁੱਛ ਲੈਣਾ, ਸੁਣਾ ਦਿਓ।
ਹਾਂਜੀ, ਚਲੋ ਤੁਸੀਂ ਇਨਸਿਸਟ ਕਰਦੇ ਹੋ ਤਾਂ ਮੈਂ ਸੁਣਾ ਦੇਣਾ। ਆਡੀਓ ਦੇ ਹਿੱਸੇ ਤਾਂ ਕਈ ਨੇ, ਇੱਕੋ ਹੀ ਹਿੱਸਾ ਸੁਣਾਉਂਗਾ ਅੱਜ, ਕਿਉਂਕਿ ਇੱਕ ਇੱਕ ਨਾਲ ਹੀ ਕੰਮ ਚਲਾਓ ਅੱਜ।
ਨਹੀਂ, ਕੋਈ ਸੁਣਾਉਣ ਵਾਲਾ ਨਹੀਂ ਵੀ ਹੈਗਾ ਜੀ।
ਆਪਾਂ ਲਈ ਹੈ। ਚੁੱਪ ਕਰਕੇ ਅਸੀਂ ਆਵਾਂਗੇ, ਸੋ ਜਾਂਗੇ।
ਇਹ ਨਾ ਤੁਹਾਨੂੰ ਸੁਣਨੀ ਨਹੀਂ, ਮੈਂ ਤੁਹਾਨੂੰ ਸੈਂਡ ਹੀ ਕਰ ਦੇਣਾ, ਕੰਮ ਦੀ ਗੱਲ ਸੁਣਾ ਦੇਣਾ ਅਖੀਰ 'ਚ ਫਿਕਸਡ ਮੈਚ ਵਾਲੀ।
ਬਿੱਟੂ ਬਿੱਟੂ ਕਰਕੇ ਦੇਸੀ ਤੋਂ। ਬਿੱਟੂ ਦੇ ਨਾਲ ਕਿਹੜਾ ਭੂਆ ਦਾ ਮੁੰਡਾ ਰਿਹਾ? ਹੈ ਬਿੱਟੂ ਨਾਲ ਮਾਨ ਸਾਹਿਬ ਦੀ ਲਿਖੀ ਹੈ।
ਤੁਹਾਨੂੰ ਸੁਣਾ ਦਿਆਂਗਾ, ਜੇ ਮੇਰੀ ਤਸੱਲੀ ਹੈ ਤੁਹਾਡੀ ਤਾਂ ਹੋ ਹੀ ਜਾਊਗੀ। ਮੈਂ ਤਸੱਲੀ ਬਗੈਰ ਕੋਈ ਚੀਜ਼ ਲਿਆਉਂਦਾ ਨਹੀਂ। ਉਹ ਆਪ ਦੇਖੋ, ਆਮ ਆਦਮੀ ਪਾਰਟੀ ਦਾ ਐਮਐਲਏ ਕੀ ਕਹਿ ਰਿਹਾ ਕਿ ਇੱਥੇ ਫਿਕਸਡ ਮੈਚ ਹੈ, ਸਾਡਾ ਤਾਂ ਕੈਂਡੀਡੇਟ ਐਡਾ ਨਿਕੰਮਾ ਦਿੱਤਾ, ਉਹ ਆਪ ਹੀ ਨਿਕੰਮਾ ਕਹੀ ਜਾਂਦੇ ਉਹਨੂੰ।